ਗੱਲਾਂ ਸੁਣ ਨਹੀਂ ਡਈਆਂ, ਪਤਾ ਨਹੀਂ ਕੀ ਘੁਸਰ ਮੁਸਰ ਕਰੀ ਜਾਂਦੇ ਆ।
ਤੇ ਭਾਜੀ, ਗੱਲ ਸੁਣਿਓ।
ਭਾਬੀ, ਸਾਰਾ ਮਜ਼ਾ ਹੀ ਮਾਰਤਾ ਈ।
ਕਿਉਂ, ਕੀ ਹੈ? ਬਸ ਆਹੋ ਹੀ ਕਰਤੂਤਾਂ ਕਰਕੇ ਤੇ ਰਿਸ਼ਤਾ ਨਹੀਂ ਹੁੰਦਾ ਤੁਹਾਡੀਆਂ ਦੇ। ਇਹ ਗੰਦ ਖਾਨਾ ਨਾ ਲਾਇਆ ਕਰੋ, ਚੰਗਾ ਨਹੀਂ ਹੁੰਦਾ।
ਤੇ ਕੀ ਕਰਾਂ, ਇਹਦਾ ਆਸਰਾ ਵਾ।
ਇਹ ਦੱਸ ਨਾ, ਉਰੇ ਆ, ਗੱਲ ਸੁਣੋ ਤੇ ਮੈਂ ਗੱਲ ਦੱਸਾਂ ਇਧਰ।
ਇਹਦੀ ਗੱਲ ਸੁਣ ਲੈ, ਇਹ ਹਾੜ ਆ ਜਰਦਾ ਲਾਉਂਦਾ ਈ ਓ।
ਹਾਂ।
ਮੰਨਿਆ ਉਹਦਾ ਵੀਰੋ ਜਿਹੜੀ ਆ, ਰਿਸ਼ਤੇ ਕਰਾਉਂਦੀ ਜਿਹੜਾ ਉਦੋਂ, ਚੇਤਾ?
ਹਾਂ।
ਮੇਰੇ ਹੁਣ ਵਿਆਹ ਤੋਂ ਹੋਣ ਤੋਂ ਪਹਿਲਾਂ ਕਰਾਉਂਦੀ ਨਾ ਤੈਨੂੰ ਰਿਸ਼ਤਾ?
ਚੇਤਾ ਹੀ ਆਦਾ। ਹਾਂ।
ਤੇ ਉਹ
ਗੱਲ ਦੱਸਣ ਆਏ ਤੁਹਾਨੂੰ, ਦੱਸਣ ਦੇ ਹੀ ਇਹ ਮੈਨੂੰ ਹੁਣੇ।
ਉਹ ਰਿਸ਼ਤਾ ਕਰਾਉਂਦੀ ਸੀ ਮੈਨੂੰ ਤੇ ਕੁੜੀ ਬੜੀ ਮੋਟੀ ਸੀ ਤੇ ਛਾਪ ਵੀ ਮੰਗਦੀ ਸੀ।
ਆਹੋ। ਤੇ ਫੇਰ ਕੀ, ਮੈਂ ਹੁੰਦੀ ਨਾ ਤੇ ਮੈਂ ਪਾ ਦੇਣੀ ਆ, ਤੇ ਮੈਨੂੰ ਹੁਣ ਗੱਲ ਦੱਸੀ ਇਹਨਾਂ ਨੇ।
ਉਹ ਕਹਿੰਦੀ ਚੁੰਨੀ ਚੜਾਵਾ ਕਰਨਾ ਤੇ ਮੇਰੇ ਇੰਨੇ ਯਾਰ ਦੋਸਤ ਤੇ ਮੈਂ ਚੁੰਨੀ ਚੜਾਵਾ ਕਰਦਾ ਸੀ।
ਹਾਏ ਹਾਏ, ਮੈਂ ਆਪਣੇ ਕੋਲੋਂ ਲਾ ਕੇ ਗੱਜ ਵਜਾ ਕੇ ਵਿਆਹ ਕਰ ਦੇਣਾ ਸੀ ਆ, ਤੇ ਮੈਨੂੰ ਗੱਲ ਹੀ ਹੁਣ ਦੱਸੀ ਇਹਨਾਂ ਨੇ।
ਆਹੋ।
ਆਂਹਦੇ ਤੁਹਾਡੀ ਭਾਬੀ ਨੇ ਚੂਲ ਮਾਰੀ ਤੁਹਾਡੇ ਰਿਸ਼ਤੇ 'ਚ। ਉਹ ਵੀ ਦੋ ਰਿਸ਼ਤੇ ਆਏ, ਕਹਿੰਦੇ ਭਾਬੀ ਨੇ ਚੂਲ ਮਾਰੀ ਓ, ਤੇ ਮੇਰੇ ਕੋਲ ਨਹੀਂ ਰਿਹਾ ਗਿਆ।
ਭਾਬੀ
ਤੇ ਮੈਂ ਕਿਹਾ ਮੈਂ ਆਪਣੇ ਦਿਓਰ ਨੂੰ ਦੱਸ ਕੇ ਆਵਾਂ ਇਹ ਗੱਲ। ਮੈਂ ਹੁੰਦੀ ਨਾ ਉਸ ਟਾਈਮ, ਪਰ ਮੇਰਾ ਵਿਆਹ ਲੇਟ ਹੋਇਆ, ਤੇ ਮੈਂ ਆਪਣੇ ਭਾਵੇਂ ਕੋਲੋਂ ਪੱਲਿਓਂ ਪਾ ਕੇ ਭਾਵੇਂ ਛਾਪ ਵੀ ਪਾਉਂਦੀ ਤੇ ਗੱਜ ਵੱਜ ਕੇ ਵਿਆਹ ਵੀ ਕਰਦੀ।
ਇਹਨੂੰ ਪਤਾ ਕੀ ਕਿਹਾ ਵੀ ਕੁੜੀ ਮੋਟੀ ਆ।
ਭਾਬੀ ਤੂੰ ਤੇ ਬੜੀ ਚੰਗੀ ਆ।
ਤੈਨੂੰ ਭਰਾਵਾ ਕੁੜੀ ਮੋਟੀ ਨਹੀਂ ਸੀ, ਪਤਾ ਕਿਹੜੀ ਗੱਲੋਂ ਕਿਹਾ? ਭਾਬੀ ਕਹਿੰਦੀ ਵੀ ਮੁੰਡਾ ਜਿਹੜਾ ਨਾ ਜਰਦਾ ਲਾਉਂਦਾ ਈ ਓ, ਨਸ਼ਾ ਕਰਦਾ ਈ ਓ।
ਹਾਏ ਮੈਂ ਮਰ ਜਾ, ਤੇ ਦੱਸ ਜਰਦੇ ਦਾ ਏਡਾ ਕਿਹੜਾ ਨਸ਼ਾ ਸੀ ਇਹ?
ਜਰਦਾ ਕਿਹੜਾ ਇੰਨਾ ਮਹਿੰਗਾ ਹੁੰਦਾ ਕਿ ਪੈਲੀ ਵਗੀ ਲੱਗੀ ਆ, 2 ਰੁਪਏ ਦੀ ਪੁੜੀ ਆਉਂਦੀ ਆ।
ਹੈਂ?
ਹੁਣ ਤੈਨੂੰ ਪਤਾ ਵੀ ਜਰਦੇ ਨੂੰ ਇੰਨਾ ਵਧਾ ਕੇ ਦੱਸਣਾ ਤੇ ਫਿਰ ਕੁੜੀ ਵਾਲੇ ਕਰਦੇ ਰਿਸ਼ਤਾ?
ਕੀ ਪਤਾ ਹੋਵੇ ਹੋਰ ਕੁਝ ਕਹਿਤਾ ਹੋਵੇ, ਮੁੰਡਾ ਹੋਰ ਨਸ਼ਾ ਕਰਦਾ।
ਐਸਾ ਭਾਬੀ ਨੇ ਕਿਹਾ, ਮੁੜ ਕੇ ਰਿਸ਼ਤਾ ਹੀ ਨਹੀਂ ਚੜਿਆ ਵੀਰ ਨੂੰ ਕੋਈ ਵੀ।
ਉਹ ਜਿਹੜਾ ਸਮੈਕ ਸਮੂਕ ਪੀਂਦਾ ਉਹਨਾਂ ਪੈਲੀ ਵਿਕਦੀ, ਜਰਦੇ ਦਾ ਤਾਂ ਹੁੰਦਾ ਹੀ ਕੱਖ ਨਹੀਂ।
ਹਾਏ,
ਜਿਹੜਾ ਖਾਊਗਾ ਜਰਦਾ ਉਹ 100 ਸਾਲ ਹੀ ਮਰਦਾ, ਤੇ ਜਿਹੜਾ ਖਾਊਗਾ ਘਿਓ ਉਹ ਮਰਿਆ ਹੀ ਲੋ।
ਨਹੀਂ ਮਰਦਾ ਤੇ ਚੱਲ। ਚਲੋ ਤੇ ਮੈਂ ਤੇ ਗੱਲ ਨੂੰ ਸਹਿਮਤ ਆ, ਪਰ ਚੂਲ ਤੇ ਮਾਰਤੀ ਨਾ ਤੇਰੇ ਰਿਸ਼ਤੇ 'ਚ।
ਹਾਂ।
ਇਹਨੇ ਗੱਲ ਬਹੁਤ ਗਲਤ ਕੀਤੀ। ਹੁਣ ਜਿਹੜਾ ਮਰਜ਼ੀ ਰਿਸ਼ਤਾ ਲਿਆ ਕੇ ਦਵੇ ਤੇਰੇ ਸਾਹਮਣੇ, ਉਧਰ ਨੂੰ ਹੀ ਕਹਿੰਦੀ ਸੀ ਨਾ ਵੀ ਉਹ ਕਾਣੀ ਆ, ਉਹ ਭੈਂਗੀ ਆ। ਮੈਂ ਇੱਧਰ ਦੀ ਟੀਰੇ ਟੂਰੀਆਂ ਨਹੀਂ ਕਰ ਲਿਆਉਣੀ ਆ, ਤੇ ਲਿਆਉਣੀ ਤੇ ਚੱਜ ਦੀ ਟੋਪ ਸੋਹਣੀ ਕੁੜੀ ਲਿਆ ਕੇ ਦੇਣੀ ਆ।
ਭਾਬੀ ਤੂੰ ਲਿਆ ਦੇ, ਮੈਂ ਤੇ ਉਹਨੂੰ ਕਹੂੰਗਾ ਕਿ ਤੂੰ ਵਿਆਹ ਵਿੱਚ ਨਾ ਵੜੀ ਭਾਬੀ ਨੂੰ ਦੂਜੀ ਨੂੰ।
ਹਾਂ,
ਐਸਾ ਵੀਰ ਦਾ ਜਰਦਾ ਮਸ਼ਹੂਰ ਕੀਤਾ ਨਾ ਉਹਨੇ ਦੁਨੀਆ ਵਿੱਚ, ਦੁਨੀਆ ਕੀ ਹੋ ਗਿਆ ਕਿ ਜਿਹੜਾ ਕੋਈ ਮੁੜ ਕੇ ਉਸ ਤੋਂ ਬਾਅਦ ਰਿਸ਼ਤਾ ਹੀ ਨਹੀਂ ਆਇਆ ਵੀਰ ਨੂੰ, ਤੇ ਇੰਨੀ ਉਮਰ ਹੋ ਗਈ ਵੀਰ ਦੀ।
ਆਹੋ ਚੱਲ। ਆਹਾ, ਬੜੀ ਮਾੜੀ ਕੀਤੀ ਵੈਸੇ ਤੇ ਹਾਂ।
ਤੇ ਜਰਦੇ 'ਚ ਕਿਹੜਾ ਕੋਈ ਮਾੜੀ ਚੀਜ਼ ਪੈਂਦੀ, ਸਾਫਾਂ ਸੂਫਾਂ ਪੈਂਦੀ ਨਾ, ਥੋੜਾ ਜਿਹਾ ਭੰਗ ਜੀ ਪੈਂਦੀ ਹੈ ਜੇ।
ਚੱਲ ਨਾ ਉਹ ਤੇ
ਉਹ ਤੈਨੂੰ ਪਤਾ ਪਰ ਮਸ਼ਹੂਰ ਕਿੰਨਾ ਜਰਦਾ ਮੰਨਿਆ। ਹਾਂ ਬੋਲੇ ਆ ਜਿਹੜਾ ਤਾਂ ਚੁੱਕ ਛੱਡਦਾ ਵਾ ਨਾ, ਆਦਤਾਂ ਬਦਲ ਲਾ, ਇਹ ਫੇਰ ਰਿਸ਼ਤਾ ਹੋਣਾ ਵਾ।
ਉਹ ਜਰਦਾ ਹੀ ਆ, ਉਹ ਕਿਹੜਾ ਨਸ਼ਾ ਕਹੋਗੇ, ਦੂਜੇ ਚੌਲਾਂ ਵਾਲਾ ਜਰਦਾ ਖਾਂਦਾ ਵਾ।
ਉਹ ਚੌਲਾਂ ਵਾਲਾ ਭਰਾ ਖਾ ਲਿਆ ਕਰ, ਹਾਂ ਛੱਡ ਦੇ।
ਇਹਦੇ ਨਾਲ ਤੇ ਚੋਲਾਂ ਵਾਲਾ ਖਾ ਲਿਆ ਤੇ ਉਹ ਚੰਗਾ।
ਆ।
ਤੇ ਤੁਸੀਂ ਲੋਕਾਂ ਨੂੰ ਕਹੀਏ ਚੌਲਾਂ ਵਾਲਾ ਜਰਦਾ ਜ਼ਿਆਦਾ ਖਾਂਦਾ ਵਾ।
ਚੱਲ ਕਹਿ ਦਾਂਗੇ। ਅੱਛਾ ਮੇਰੀ ਗੱਲ ਸੁਣ, ਇੱਕ ਗੱਲ ਹੋ ਰਹੀ ਓ।
ਹੂੰ।
ਮੈਂ ਵਿਚੋਲਣ ਬਣਨਾ ਵਾ। ਸਾਰੇ ਪਾਸੇ ਵਿਚੋਲੇ ਵੇਲਾ ਅੱਜ ਕੱਲ ਕੋਈ ਨਹੀਂ ਜਿਹੜਾ ਬਿਨਾਂ ਪੈਸੇ ਲੈ ਕੇ ਦਿਆ ਰਿਸ਼ਤਾ ਕਰਾਉਣ। ਤੇ ਜੇ ਓਦਾਂ ਕਹੇ ਓਦਾਂ ਕੁੜੀ ਨਹੀਂ ਲੱਭਣੀ। ਤੇ ਮੈਂ ਤੇਰੀ ਭਾਬੀ ਲੱਗੀ ਗਾਂਹ ਹੋਣ ਤੇ ਵਧੀਆ ਸੋਹਣੀ ਕੁੜੀ ਲਿਆ ਕੇ ਦਊਂਗੀ, ਕਾਣੀ ਗੰਜੀ ਨਹੀਂ ਦੇਣੀ ਲਿਆ ਕੇ। ਦੂਜੀ ਗੱਲ ਇਹ ਆ, ਤੇ ਜਿਹੜੀ ਤੇਰੀ ਪੈਲੀ ਆ ਹਨਾ, ਅੱਧੀ ਅੱਧੀ ਲੈਨੇ ਕਰ ਲੈਨੇ ਆਪਾਂ ਹਨਾ।
ਪੈਲੀ ਦੇ ਘਰੇ ਰਹਿਣਾ ਆਪਾਂ ਤੇ ਠੀਕ ਆ, ਸੋਹਣੀ ਕੁੜੀ ਲੈ ਦੇਣੀ।
ਆਹੋ ਕੋਈ ਨਹੀਂ, ਦੇ ਦਾਂਗੇ। ਮੈਂ ਭਾਬੀ ਸਾਰੀ ਤੇਰੇ ਨਾਂ ਲਾ ਦੂੰਗੀ ਪੈਲੀ। ਆਹ ਕਰਨ ਡਈ ਆ।
ਮੈਂ ਪੱਤਾ ਤੋੜਨੀ ਆ।
ਸਾਰੀ ਪੈਲੀ ਤੇਰੇ ਨਾਂ ਲਾ ਦੂੰਗਾ।
ਵੇਖ ਲਾ ਹੁਣ, ਸੋਚ ਲਾ। ਮੁੜ ਕੇ ਨਾ ਕਹੀਂ ਵੀ ਏਦਾਂ ਹਨਾ ਕਿਹਾ ਵਾ।
ਉਹਨੂੰ ਨਾ ਦੱਸੀ ਵੱਡੀ ਭਾਬੀ ਨੂੰ, ਉਹ ਤੇ ਚੂਲਾ ਮਾਰਦੀ ਆ ਤੇ
ਉਹ ਮੇਰੇ ਕੋਲ ਭਾਵੇਂ ਕੋਰੇ ਕਾਗਜ਼ ਤੇ ਸਾਈਨ ਕਰਾ ਲਓ, ਪਰ ਮੈਨੂੰ ਬੁੱਢੀ ਲਿਆ ਦਿਓ ਹੈਂ।
ਚੱਲ ਠੀਕ ਆ, ਤੂੰ ਹੁਣ ਰੋਣਾ ਪਿੱਟਣਾ ਨਹੀਂ ਸਾਡੇ ਵੱਲ ਵੇਖ ਕੇ ਤੇ ਬਸ।
ਇਹ ਨਾ ਸਾਲਾਂ ਬੱਧੀ ਲੰਘਾ ਦੋ, ਮੈਨੂੰ ਹਫ਼ਤੇ ਦਾ ਵਿਆਹ ਚਾਹੀਦਾ, ਸਿੱਧੀ ਗੱਲ ਈ।
ਭਾਵੇਂ ਜਿਹੜੀ ਮਰਜ਼ੀ ਲਿਆ ਕੇ ਦਈਏ, ਪਰ ਲੈ ਲਵੀਂ ਹੁਣ।
ਉਧਰੋਂ ਅਸੀਂ ਸਗਨਾਂ ਦੀ ਗੱਲ ਕਰਨ ਡਏ ਹੁੰਦੇ ਇਹਦੇ ਰਿਸ਼ਤੇ ਦੀ, ਇਹ ਪਿੱਟਣ ਡਿਆ ਹੁੰਦਾ ਤੇ ਕੰਮ ਕਿੱਥੇ ਸਿਰੇ ਚੜ੍ਹਨਾ ਵਾ?
ਮੈਂ ਪਿੱਟਣਾ ਹੀ ਆ ਜਦੋਂ ਮੇਰਾ ਵਿਆਹ ਨਹੀਂ ਹੁੰਦਾ। ਉਹ ਚਾਚਾ ਕਿਹੜੀ ਉਮਰੇ ਲੈ ਆਇਆ ਵਾ?
ਇਹ ਬਲਸਣ ਪੁਣਾ ਪਹਿਲਾਂ ਕਰ ਦਿੰਦਾ ਵਾ, ਕੀ ਕਰਨਾ ਫਿਰ?
ਓ ਜਾਓ, ਜਾ ਸਲਾਹ ਸਲੂਹ ਕਰੋ ਜਾ ਕੇ।
ਅਸੀਂ ਗੱਲ ਹੀ ਸ਼ਗਨਾਂ ਦੀ ਕਰਦੇ ਆ, ਅਸੀਂ ਤਾਂ ਹੋਰ ਅਸੀਂ ਨਹੀਂ ਸੁਲਹ ਸਫਾਈ ਸਾਡੀ, ਅਸੀਂ ਤੇ ਆਖਰ ਤਾਂ ਮੇਰੇ ਨਾਲ ਲੜਦੇ ਆ ਤੇ ਹਾਂ।
ਆ ਛੱਡ ਦੇ ਹੁਣ, ਜਰਦਾ ਜਿਹਾ ਨਾ ਖਾਈਂ ਹੁਣ।
ਦੂਜਾ ਬਣਾ ਲਿਆ ਕਰੋ। ਭਾਈ ਲੱਗਦੇ ਆ ਮੇਰੇ ਕੋਲ, ਵਿਆਹ ਤੇ ਕਰਾਓ ਮੇਰਾ, ਤੁਹਾਨੂੰ ਦਊਂ ਤੁਹਾਨੂੰ ਮੈਂ ਕਿੱਲੇ ਮੱਝਾਂ ਵਾਲੇ।
ਓ ਗੱਲ ਸੁਣਿਓ, ਗੱਲ ਸੁਣਿਓ।
सरदार जी, आज आपके घर पे नहीं आऊंगी।
ਕਿਉਂ?
नहीं आऊंगी, नहीं आऊंगी, नहीं आऊंगी।
ਮੈਂ ਤੈਨੂੰ ਇਹ ਗੱਲ ਕਹਿਣੀ ਸੀ ਵੀ ਉਹ ਜਿਹੜੀਆਂ ਨਹੁੰਆਂ ਇੰਨੀਆਂ ਬੋਲੀਆਂ ਨਾ, ਉਹ ਘਰ ਦੀਆਂ
ਉਹ ਨਹੀਂ ਲੜਨੋਂ ਹਟਦੀਆਂ, वो बहुत बोलती हैं। आपको कितना बुरा भला बोला, कितना गंदी बात बोला उसने, कितना लड़ाई किया, मुझे नहीं अच्छा लगता।
ਉਹ ਗੁਲਜ਼ਾਰੀ ਦੀਆਂ ਨਹੁੰਆਂ ਹੈ ਹੀ ਏਦਾਂ ਦੀਆਂ ਵਾ।
ਗੁਲਜ਼ਾਰੀ, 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 ਗੁਲਜ਼ਾਰੀ।
ਹਾਂ, ਗੁਲਜ਼ਾਰੀ।
ਤੇ ਫਿਰ ਗੁਲਜ਼ਾਰੀ ਦੀਆਂ ਨਹੁੰਆਂ ਵੀ ਉਹਦੇ ਵਾਂਗੂ ਹੀ ਲੜਾਈ ਕਰਦੀਆਂ? ਗੁਲਜ਼ਾਰੀ ਵੀ ਉਹਨਾਂ ਵਾਂਗੂ ਲੜਾਈ ਕਰਦਾ ਹੋਊਗਾ।
ਓਏ ਆਹੋ, ਮਰ ਗਿਆ ਵਾ ਹੁਣ, ਮੇਰਾ ਵੱਡਾ ਭਰਾ ਸੀ ਉਹ।
ਮਰ ਗਿਆ?
ਆਹੋ, ਮਰ ਗਿਆ ਵਾ।
ਤੇ ਸਰਦਾਰ ਜੀ, ਤੁਸੀਂ ਵਿਆਹ ਕਿਉਂ ਨਹੀਂ ਕਰਾਇਆ?
ਕੀ ਦੱਸਾਂ, ਇਹ ਲੰਮੀ ਕਹਾਣੀ ਆ, ਇਹ ਬਹਿ ਕੇ ਸੁਣਨ ਵਾਲੀ ਆ। ਅੱਜ ਤੱਕ ਮੇਰੇ ਕੋਲ ਕਿਸੇ ਨੇ ਗੱਲ ਹੀ ਨਹੀਂ ਕੋਈ ਪੁੱਛੀ, ਨਾ ਉਹਦੀਆਂ ਨਹੁੰਆਂ ਪੁੱਛਦੇ, ਨਾ ਉਹ ਮੁੰਡੇ ਪੁੱਛਦੇ ਗੁਲਜ਼ਾਰੀ ਦੇ ਵੀ ਤੇਰੇ ਨਾਲ ਕੀ ਹੋਇਆ, ਕੀ ਨਹੀਂ ਹੋਇਆ।
ਸਰਦਾਰ ਜੀ, ਉਹਨੂੰ ਗੁਲਜ਼ਾਰੀ ਕਹਿੰਦੇ ਸੀ?
ਨਾਂ ਗੁਲਜ਼ਾਰ ਸਿਉਂ ਸੀ, ਉਸ ਤਰ੍ਹਾਂ ਗੁਲਜ਼ਾਰੀ ਗੁਲਜ਼ਾਰੀ ਕਹਿੰਦੇ, ਮੇਰਾ ਵੱਡਾ ਭਰਾ।
ਅੱਛਾ।
ਹਾਂ, ਪਰ ਇਹ ਆ ਵੀ ਮੈਂ ਅੱਜ ਮਨ ਨੂੰ ਸਕੂਨ ਮਿਲਿਆ ਕਿ ਮੈਨੂੰ ਵੀ ਇਹ ਕਹਾਣੀ ਨੇ ਪੁੱਛੀ ਆ।
ਜੇ ਸੁਣਨੀ ਆ ਤੇ ਆ ਜਾ ਤੇ ਮੇਰੇ ਕੋਲ ਕਹਾਣੀ ਸੁਣ ਲਾ, ਕਿਉਂਕਿ ਉੱਤੇ ਮੌਸਮ ਵੀ ਤੈਨੂੰ ਪਤਾ ਖਰਾਬ ਆ। ਅੱਧੀ ਕਹਾਣੀ ਰਹਿ ਗਈ, ਅਧੂਰੀ ਰਹਿ ਗਈ। ਮੇਰੇ ਮਨ 'ਚ ਵੀ ਵਲਵਲਾ ਹੋਣਾ ਵੀ ਮੈਂ ਪੂਰੀ ਨਹੀਂ ਸੁਣਾ ਸਕਿਆ, ਤੇਰੇ ਮਨ 'ਚ ਹੋਣਾ ਵੀ ਮੈਂ ਪੂਰੀ ਸੁਣ ਨਹੀਂ ਸਕੀ।
ਸਰਦਾਰ ਜੀ।
ਤੇਰੇ ਕੋਲ ਟਾਈਮ ਹੈਗਾ ਸੁਣਨ ਦਾ, ਆ ਜਾ ਸੁਣ ਲਾ ਕਹਾਣੀ।
ਸਰਦਾਰ ਜੀ, ਸੁਣ ਤੇ ਮੈਂ ਲਊਂਗੀ, ਪਰ ਉਹ ਨਾ ਲੜਕੀਆਂ ਆ ਜਾਣ ਫੇਰ।
ਤੂੰ ਇੱਥੇ ਬਹਿ ਕੇ ਸੁਣ ਲਾ।
ਠੀਕ ਹੈ ਸਰਦਾਰ ਜੀ, ਮੀਂਹ ਆ ਜਾਏਗਾ।
ਭਾਬੀ, ਸਲਾਈ ਨਾ ਮਾਰ ਦੀਂ। ਸੁਰਮਾ ਚੁਭਿਆ ਈ ਬੜਾ ਈ ਭਾਬੀ। ਕਿਹੜਾ ਮਿਰਚਾਂ ਪਾਈਆਂ ਈ ਓ? ਚੱਲ ਤੁਰੋ ਗਾਂਹ। ਭਾਬੀ, ਤੈਨੂੰ ਸਗਨ ਆ ਕੇ ਦੇ ਦੂੰਗਾ, ਦੋਵਾਂ ਭਾਬੀਆਂ ਨੂੰ ਸਾਫ ਬਣਾ ਦੂੰਗਾ। ਭਾਬੀ, ਕੈਂਚੀ ਦੇ ਦੇ ਰਿਬਨ ਕੱਟਣ ਵਾਸਤੇ। ਭੰਗੜਾ ਪਾਓ ਸਾਰੇ ਜਣੇ। 3100 ਲੈਣਾ ਵਾ, ਪਰ ਜੁੱਤੀ ਲੁਕਾਈ ਨਹੀਂ ਦੇਣੀ।
ਖੱਤੇ ਵੱਲ ਵੇਖਾਂ, ਏਸੀ ਥੱਲੇ ਪਿਆ, ਕਿਤੇ ਕੁੰਗੜ ਹੀ ਨਾ ਜਾਵੇ। ਜੋ ਕਹਿ ਹੀ ਗਈ ਆ ਨਾ ਕਿ ਏਸੀ ਥੱਲੇ ਪਿਆ ਰਿਹਾ ਤੇ ਉੱਥੇ, ਹਾਏ ਹਾਏ, ਉੱਥੇ ਕਿੱਦਾਂ ਆਕੜ ਕੇ ਪਿਆ ਈ ਉਹ ਨਖੱਤਾ।
ਨਹੀਂ ਨਹੀਂ, ਜੁੱਤੀ ਲੁਕਾਈ ਨਹੀਂ ਦੇਣੀ।
ਵੇ ਨਖੱਤਿਆ, ਕੱਲਾ ਹੀ ਦੰਦ ਕੱਢੀ ਜਾਣ ਡਿਆ ਵੇ, ਕੀ ਹੋਇਆ?
ਤੁਰੋ, ਤੁਰੋ, ਤੁਰੋ ਛੇਤੀ।
ਹਾਂ, ਮੈਨੂੰ ਤਾਂ ਲੱਗਦਾ ਅੱਗੇ ਪਾਗਲ ਹੀ ਹੋਰ ਹੋ ਗਿਆ ਜ਼ਿਆਦਾ। ਕੀ ਗੱਲ ਹੋਈ ਆ?
ਸਾਰੇ ਭਜਾ ਤੇ ਰਿਸ਼ਤੇਦਾਰ ਭਾਬੀ ਤੂੰ। ਮੇਰਾ ਤੇ ਵਿਆਹ ਹੋਣ ਡਿਆ ਸੀ ਤੇ ਤੂੰ ਸੱਚ ਮੇਰੇ ਅੱਖ 'ਚ ਸਲਾਈ ਮਾਰਤੀ ਓ।
ਹਾਏ, ਅੱਖ ਤੇ ਨਿਕਲ ਗਈ ਤੇਰੀ ਕਿਤੇ, ਡੇਲਾ ਬਾਹਰ ਤਾਂ ਨਹੀਂ ਨਿਕਲ ਗਿਆ?
ਉਹ ਚੁਭਿਆ ਬੜਾ ਸੀ ਸੁਰਮਾ ਯਾਰ, ਮਿਰਚਾਂ ਪਾਤੀਆਂ ਈ।
ਚੱਲ ਪਖੰਡ ਜੇ ਨਾ ਕਰ ਬਹੁਤੇ, ਜਦੋਂ ਵੇਖੋ ਵਿਆਹ ਦੇ ਸੁਪਨੇ ਲੈਂਦਾ ਰਹਿਣਾ। ਮੇਰੀ ਗੱਲ ਸੁਣ।
ਭਾਬੀ, ਓਦਾਂ ਤੇ ਵਿਆਹ ਮੇਰਾ ਤੂੰ ਕਰਾਉਣਾ ਨਹੀਂ ਹੈ ਕਿਤੇ। ਤੇ ਸੁਪਨੇ 'ਚ ਤਾਂ ਹੁੰਦਾ।
ਕਰਾਵਾਂਗੇ, ਕਰਾਵਾਂਗੇ ਵਿਆਹ, ਟੈਨਸ਼ਨ ਲੈ। ਏਦਾਂ ਕਰ, ਜਾ ਬਾਹਰ ਘੜੀ ਫਿਰ ਤੁਰ ਜਾ ਕੇ, ਸੌ ਕੰਮ ਆ ਕਰਨ ਵਾਲੇ। ਉੱਠ ਤਾਂ, ਤੈਨੂੰ ਕਹਿ ਹੀ ਗਈ ਏਸੀ ਥੱਲੇ ਬਹਿ ਤੇ ਤੂੰ ਹਿੱਲਣ ਹੀ ਨਹੀਂ ਡਿਆ ਇੱਥੋਂ।
ਸੋਨੀਆ ਭਾਬੀ ਗਈ ਹੈ ਰਿਸ਼ਤਾ ਕਰਨ, ਪਤਾ?
ਆਹੋ ਗਈ ਆ। ਤੈਨੂੰ ਦੱਸ ਕੇ ਗਈ ਸੀ ਕਿ ਮੈਂ ਰਿਸ਼ਤੇ ਵੱਲੋਂ ਚੱਲੀ ਆ?
ਕੱਲ ਕਹਿਣ ਡਈ ਜਾਣਾ।
ਅੱਛਾ, ਕੱਲ ਕਹਿਣ ਡਈ ਸੀ।
ਆਹੋ।
ਅੱਛਾ।
ਤੂੰ ਚੱਲ ਗਈ ਆ?
ਤੇਰੇ ਨਾਲ ਫਿਰ ਉਹਦੀਆਂ ਸਲਾਵਾਂ ਹੁੰਦੀਆਂ ਨੇ ਪੂਰੀਆਂ ਅੰਦਰੋਂ ਅੰਦਰੀ, ਹਨਾ?
ਤੇ ਭਾਬੀ, ਭਾਵੇਂ ਤੂੰ ਸਲਾਹ ਕਰੀ ਆ, ਜੋ ਉਹਨੇ ਕਿਹਾ ਉਹ ਤੈਨੂੰ ਪਾ ਦੂੰਗਾ।
ਮੇਰੀ ਸੁਣ ਲੈ ਗੱਲ ਮੰਨਿਆ ਧਿਆਨ ਨਾਲ, ਰਿਸ਼ਤਾ ਉਹਦਾ ਨਹੀਂ ਲੈਣਾ ਤੇ ਰਿਸ਼ਤਾ ਤੈਨੂੰ ਕਰਾਉਣਾ ਹੀ ਤੇ ਮੈਂ ਹੀ ਕਰਾਉਣਾ ਈ ਓ। ਲੱਗੀ ਸਮਝ?
ਭਾਬੀ, ਤੂੰ ਹੀ ਕਰਾ ਦੇ, ਪਰ ਲਿਆ ਤੇ ਦੋ ਕੋਈ।
ਤੇ ਲਿਆ ਦਾਂਗੇ, ਹੁਣ ਸਬਰ ਤੇ ਕਰ ਲਾ, ਏਦਾਂ ਕਰ।
ਉਹ ਚਾਚਾ ਲੈ ਕੇ ਬੈਠਾ ਈ ਇੱਧਰ।
ਜਾ ਵੇ ਮੰਨਿਆ, ਚਾਚੇ ਦੀ ਗੱਲ ਸੁਣ ਲਾ। ਕੱਲ ਕਿੰਨਾ ਮੀਂਹ ਪੈਣ ਡਿਆ ਸੀ ਨਾ, ਤੇ ਮੀਂਹ ਵਿੱਚ ਮੈਂ ਤੇ ਸੋਨੀਆ ਉੱਥੇ ਗਈਆਂ ਸੀ। ਜਦੋਂ ਉਹਨੂੰ ਜਾਂਦਿਆਂ ਨੂੰ ਵੇਖਿਆ ਨਾ, ਤੇ ਉਹ ਜਿਹੜੇ ਬਾਲਟੀਆਂ ਵਾਲੀ ਨੀ ਉੱਥੇ ਬੈਠੀ ਸੀ ਜਾਂਦਿਆਂ ਨੂੰ। ਚਾਚਾ ਮਾਰ ਉਹਨੂੰ ਬਿਠਾ ਕੇ ਬੈਠਾ।
ਮੈਂ ਵੀ ਵੇਖ ਕੇ ਆਇਆ ਸੀ, ਤਾਂ ਹੀ ਤਾਂ ਲੱਗਾ ਸੀ ਪਿੱਟਣ ਡਿਆ ਸੀ ਕਿ ਉੱਥੇ ਬੈਠੀ ਸੀ ਉਹ।
ਅੱਛਾ, ਤੂੰ ਵੀ ਵੇਖ ਕੇ ਆਇਆ ਸੀ?
ਤੇ ਹੋਰ, ਤੇ ਤਾਂ ਹੀ ਇੱਥੇ ਕੱਲ ਮੈਂ ਰੌਲੀ ਪਾਈ ਆ ਕੇ।
ਅੱਛਾ, ਫਿਰ ਤਾਂ ਹੀ ਡਿਆ ਸੀ ਤੇ ਪਿੱਟ ਪਟੋਲਾ ਕਰਨ ਇੱਥੇ।
ਤਾਂ ਹੀ ਕਰਨਾ, ਉਹਦਾ ਬੁੱਢੀ ਬਾਰੇ ਹੋ ਗਿਆ, ਮੇਰਾ ਹੋਇਆ ਹੀ ਨਹੀਂ ਆ।
ਕੱਲ ਤੇ ਅਸੀਂ ਭਜਾ ਆਈਆਂ ਸੀ ਉਹਨੂੰ, ਭਜਾ ਕੇ ਤੇ ਫੇਰ ਅਸੀਂ ਘਰ ਆਈਆਂ ਸੀ।
ਤੇ ਮੇਰਾ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ ਕਿ ਚਾਚਾ
ਤੂੰ ਨਖੱਤੇ ਇੱਥੇ ਲੇਟੇ ਮਾਰ ਦਿਆ ਕਰ ਬੈੱਡ ਉੱਤੇ। ਏਦਾਂ ਕਰ, ਜਾ ਵੇਖ ਕੇ ਆ ਤੇ ਨਾਲ ਧਿਆਨ ਰੱਖਿਆ ਕਰ ਬਾਹਰ ਦਾ।
ਧਿਆਨ ਰੱਖੂੰ ਤੇ ਜੇ ਉਹਨੇ ਮੇਰੇ ਦਿਲ ਨੂੰ ਕੌਣ ਆ ਜਿਹਦੇ ਲਾਗੇ ਬੈਠੀ ਹੋਈ ਤੇ।
ਹਾਏ ਹਾਏ, ਤੂੰ ਇਹੋ ਹੀ ਸੋਚਾਂ ਸੋਚੀ ਜਾਇਆ ਕਰ, ਉਹਦੇ ਲਾਗੇ ਬੈਠੀ ਹੋਈ, ਕੀ ਪਤਾ ਨਾ ਹੀ ਹੋਵੇ, ਚਲ ਗਈ ਹੋਵੇ। ਜਿੰਨੀ ਅਸੀਂ ਉਹਦੀ ਕੱਲ ਬੇਇੱਜ਼ਤੀ ਕਰਤੀ ਆ ਨਾ, ਦੁਬਾਰਾ ਨਹੀਂ ਆਉਂਦੀ ਹੁਣ ਇੱਧਰ ਨੂੰ ਉਹ।
ਤੇ ਭਾਬੀ, ਬੇਇੱਜ਼ਤੀ ਨਾ ਕਰਨੀ ਵਿਚਾਰੀ ਦੀ, ਕੀ ਪਤਾ ਉਹਦੀ ਭਤੀਜੀ ਲਿਆਉਣੀ ਪਏ।
ਆਹ ਤੇਰੀ ਵੀ ਫਿਰ ਅੱਖ ਭਤੀਜੀ ਤੇ ਹੀ ਆ। ਸਿੱਧਾ ਬੋਲ ਹਾਂ ਸਾਨੂੰ ਕਿ ਮੇਰੀ ਅੱਖ ਹੀ ਭਤੀਜੀ ਤੇ ਆ।
ਤੇ ਭਾਬੀ, ਜੇ ਤੁਸੀਂ ਨਹੀਂ ਕੋਈ ਕਰਨਾ, ਫਿਰ ਮੈਂ ਤੇ ਕੌੜਾ ਘੁੱਟ ਕਰਨਾ ਹੀ ਆ।
ਤੂੰ ਬਾਲਟੀਆਂ ਵਾਲੀਆਂ ਲਿਆਉਣੀਆਂ ਵਾ, ਘਰ ਦਾ ਨਾਂ ਖਾਂ ਕੱਢਣਾ ਈ ਓ।
ਤੇ ਲਿਆ ਦੋ ਫਿਰ ਕੋਈ।
ਤੇ ਲਿਆ ਦਾਂਗੇ, ਤੇਰੀ ਕਿਹੜੀ ਵੇਲਣੇ ਚ ਬਾਂਹ ਆਈ ਆ ਕਿ ਤੈਨੂੰ ਹੁਣੇ ਏਡੀ ਛੇਤੀ ਫਾਹੀ ਪਾਈਆ ਪਿਆ ਵਾ ਵਿਆਹ ਦਾ? ਤੇ ਰੋਟੀ ਨਹੀਂ ਮਿਲਦੀ, ਲੀੜੇ ਕੱਪੜੇ ਧੋਤੇ ਨਹੀਂ ਮਿਲਦੇ, ਕੀ ਨਹੀਂ ਮਿਲਦਾ ਤੈਨੂੰ, ਇਹ ਦੱਸ ਪਹਿਲਾਂ।
ਭਾਬੀ, ਮੇਰਾ ਵੀ ਜੀ ਕਰਦਾ ਮੈਂ ਮੇਲੇ ਵੇਖਾਂ ਨਾ, ਸੁੱਖਣਾ ਲਾਵਾਂ, ਮੱਸਿਆ ਵੇਖਾਂ।
ਨਾ ਹੁਣ ਹਾਂ ਤੇਰੇ ਵੀਰਾਂ ਦੇ ਵਿਆਹ ਹੋਏ, ਇਹ ਕਿੰਨੇ ਕੁ ਮੇਲੇ ਜਾਣ ਡੀਆਂ ਵਾ, ਅਗਲੇ ਕੰਮ ਚੋਂ ਟਾਈਮ ਨਹੀਂ ਲੱਗਦਾ ਉਹਨਾਂ ਦਾ।
ਤੁਹਾਨੂੰ ਤਾਂ ਖੜਦੇ ਹੀ ਨਹੀਂ।
ਲੈ, ਖੜਦੇ ਕਿਉਂ ਨਹੀਂ ਆ? ਨਖੱਤਿਆਂ ਹੀ ਆਪ ਹੀ ਨਹੀਂ ਜਾਂਦੀਆਂ।
ਹਾਂ,
ਤੁਹਾਡਾ ਘਰ ਸਾਂਭ ਕੇ ਬੈਠੀਆਂ ਵਾ।
ਤੁਹਾਨੂੰ ਨਹੀਂ ਖੜਦੇ ਖੁੜਦੇ, ਉਹਨਾਂ ਨਾਲ ਫੱਬਦੀਆਂ ਨਹੀਂ।
ਆਹ ਤੂੰ ਫੱਬਣ ਵਾਲੀ ਫਿਰ ਬਾਲਟੀਆਂ ਵਾਲੀ ਲੈ ਆਈ, ਉਹ ਜ਼ਿਆਦਾ ਸੋਹਣੀ ਆ ਨਾ। ਕਿੱਦਾਂ ਫੱਬਦੀਆਂ ਨਹੀਂ ਤੁਸੀਂ ਇਹ ਨਾਲ ਜਾਂਦੀਆਂ, ਤੁਸੀਂ ਜ਼ਿਆਦਾ ਰਾਂਝੇ ਜੇ ਨਾ ਤਿੰਨੇ ਜਾਣੇ। ਵੇਖ ਕਿੱਡੀ ਗੱਲ ਕਰਾ ਕੇ ਨਾ ਗਿਆ ਕਰੋੜ ਗਈ ਜੀ ਕਿ ਤੁਸੀਂ ਫੱਬਦੀਆਂ ਨਹੀਂ। ਨਖੱਤਿਆਂ ਹੀ ਤੇ ਆਪ ਹੀ ਨਹੀਂ ਜਾਂਦੀਆਂ ਨਾਲ ਉਹਦੇ। ਹੁਣ ਵੀਰ ਤੇਰਾ ਬਾਹਰ ਬੈਠਾ ਵਾ, ਜੇ ਸੋਨੀਆ ਦਾ ਘਰ ਵਾਲਾ ਵਾ, ਉਹ ਤੇ ਅੱਗੇ ਝੁੱਡੂ ਨਖੱਤਾ, ਉਹ ਤਾਂ ਓਦਾਂ ਵਾਕਈ ਨਾਲ ਫੱਬਦੀ ਵੀ ਹੈ ਨਹੀਂ, ਸ਼ਦੈਣ ਜੀ ਲੱਗਦੀ ਓਦਾਂ ਹੀ। ਟਪਲੀਆਂ ਵਾ ਟਪਲੀਆਂ ਮਾਰਦੀ ਰਹਿੰਦੀ ਤੇ ਉਹਨੂੰ ਕਿੱਥੇ ਖੜਨਾ ਨਾਲ ਉਹਦੇ। ਹਾਏ ਰੱਬਾ, ਕਿਤੇ ਸੱਚੀ ਤੇ ਨਹੀਂ ਸੋਨੀਆ ਰਿਸ਼ਤਾ ਕਰਾਉਣ ਚੱਲ ਗਈ ਹੁਣ? ਐਡੀ ਨਖੱਤੀ ਆ ਨਾ ਸੋਨੀਆ ਵੀ, ਕਿਤੇ ਚੁੱਪ ਚਪੀਤੀ ਨਿਕਲ ਗਈ ਆ, ਕਿਤੇ ਦੱਸ ਕੇ ਵੀ ਨਹੀਂ ਮੈਨੂੰ ਗਈ ਕਿ ਮੈਂ ਦੀਦੀ ਚੱਲੀ ਆ, ਕਿਤੇ ਨਾ ਕਿਤੇ ਚੱਲੀ ਆ। ਮੈਨੂੰ ਤਾਂ ਲੱਗਦਾ ਪੱਕਾ ਹੀ ਗੁੱਝਾ ਹੀ ਨਾ ਰਿਸ਼ਤੇ ਦੀ ਮਾਰ ਤੇ ਗਈ ਆ, ਤੇ ਤਾਂ ਹੀ ਹੁਣ ਮੰਨਾ ਜਿਹੜਾ ਨਖੱਤਾ ਕਿ ਕਿਤੇ ਵੱਡੀ ਨੇ ਲਾਈ ਨਿਕਲ ਗਿਆ ਭੌਂਦੇ ਪੈਰੀ। ਇਹਨੂੰ ਸਾਰਾ ਹੀ ਪਤਾ ਵਾ ਕਿ ਸੋਨੀਆ ਗਈ ਤੇ ਗਈ ਕਿੱਥੇ ਆ। ਪੁੱਤ, ਤੂੰ ਵੀ ਜੋ ਮਰਜ਼ੀ ਕਰ ਲਾ, ਸੋਨੀਆ ਰਿਸ਼ਤਾ ਤੈਨੂੰ ਮੈਂ ਵੀ ਨਹੀਂ ਹੋਣ ਦਿੰਦੀ। ਚੱਲ ਹਾਂ ਤੂੰ ਵੀ। ਕਿੱਡਾ ਏਸੀ ਲਾ ਲਾ ਕੇ ਤੇ ਬੱਤੀ ਦਾ ਬਿੱਲ ਇੰਨਾ ਆਉਂਦਾ ਤੇ ਏਸੀਆਂ ਥੱਲੇ ਪਿਆ ਕਿੱਡਾ ਮਜ਼ੇ ਨਾਲ।
ਨੈਣੀ ਦੀ ਭੂਆ, ਆ ਜਾ, ਬਹਿ ਜਾ।
ਇੱਥੇ ਬਹਿ ਜਾਊਂ?
ਨਹੀਂ, ਉੱਪਰ ਬਹਿ ਜਾ, ਇੱਥੇ ਉੱਪਰ ਬਹਿ ਜਾ।
नहीं सरदार जी, आपके बराबर नहीं बैठूंगी।
ਉਹ ਕੋਈ ਗੱਲ ਨਹੀਂ ਗੀ, ਜਨਾਨੀ ਦੇ ਵਿੱਚ ਤੇ ਬੰਦੇ 'ਚ ਹੁਣ ਕੋਈ ਫਰਕ ਨਹੀਂ ਹੈਗਾ। ਬਹਿ ਜਾ ਤੂੰ।
ਪਹਿਲੋਂ ਮੈਨੂੰ ਇਹ ਦੱਸ ਵੀ ਚਾਹ ਪੀਵੇਂਗੀ ਕਿ ਕਹਾਣੀ ਸੁਣਨੀ ਪਹਿਲਾਂ?
ਨਹੀਂ ਸਰਦਾਰ ਜੀ, ਚਾਹ ਨਹੀਂ ਪੀਣੀ, ਪਹਿਲਾਂ ਮੈਨੂੰ ਕਹਾਣੀ ਸੁਣਾਓ।
ਤੂੰ ਮੈਨੂੰ ਇਹ ਸਵਾਲ ਕੀਤਾ ਵੀ ਤੂੰ ਵਿਆਹ ਕਿਉਂ ਨਹੀਂ ਕਰਾਇਆ?
ਮੈਂ ਕੁਛ ਗਲਤ ਪੁੱਛ ਲਿਆ?
ਨਹੀਂ, ਗਲਤ ਨਹੀਂ ਪੁੱਛਿਆ ਤੂੰ, ਸਵਾਲ ਤੂੰ ਵਧੀਆ ਕੀਤਾ। ਆਹ ਜਿਹੜੀ ਜ਼ਮੀਨ ਆ ਨੇ ਕਬਜ਼ੇ ਦੀ ਜ਼ਮੀਨ ਸੀ। ਇਹ ਜ਼ਮੀਨ ਨੇ ਬੰਦੇ ਮਰਵਾਏ ਆ।
ਅੱਛਾ।
ਅੱਜ ਇੱਥੇ ਘਰ ਬਣਾਉਣ ਡਿਆ ਮੈਂ।
ਅੱਛਾ।
ਮੈਂ ਨਹੀਂ ਸੀ ਇੱਥੇ ਆਉਣਾ ਚਾਹੁੰਦਾ। ਉਹ ਜਿਹੜੀਆਂ ਗੁਲਜ਼ਾਰੀ ਦੀਆਂ ਨੌਵਾਂ, ਮੈਂ ਉਹਨਾਂ ਤੋਂ ਤੰਗ ਆਣ ਕੇ ਹਾਰ ਕੇ ਮੈਨੂੰ ਇੱਥੇ ਬਣਾਉਣੇ ਪੈਣ ਡਏ ਆ।
ਉਹ ਕੀ ਆਂਦੀਆਂ ਸੀ?
ਉਹ ਮੈਨੂੰ ਚੰਗਾ ਹੀ ਨਹੀਂ ਚਾਹੁੰਦੀਆਂ।
ਅੱਛਾ।
ਇਹ ਜਿਹੜੀ ਜ਼ਮੀਨ ਸੀ ਨਾ, ਇੱਥੇ ਲੜਾਈ ਹੋਈ ਬਹੁਤ। ਇੱਕ ਮੇਰਾ ਨਿੱਕਾ ਭਰਾ ਸੀ, ਉਹ ਦੁਸ਼ਮਣਾਂ ਹੱਥੋਂ ਮਰ ਗਿਆ।
ਹਾਏ ਬਾਪ ਰੇ।
ਤੇ ਜਿਹੜਾ ਗੁਲਜ਼ਾਰੀ ਸੀ, ਇਹਨੇ ਉਹ ਦੁਸ਼ਮਣ ਨੂੰ ਮਾਰਿਆ।
ਅੱਛਾ।
ਇਹਦੇ ਨਿਆਣੇ ਜਿਹੜੇ ਇਹ ਨਿੱਕੇ ਸੀ, ਇਹਦੇ ਤਿੰਨ ਮੁੰਡੇ ਗੁਲਜ਼ਾਰੀ ਦੇ।
ਅੱਛਾ।
ਇਹ ਨੌਵਾਂ ਦੋ ਆ ਨਾ, ਇੱਕ ਵਿਆਹੁਣ ਵਾਲਾ ਜਿਹੜਾ ਜਿਹਨੂੰ ਆਪਾਂ ਮੰਨਾ ਕਹਿੰਦੇ ਆ, ਉਹ ਅਜੇ ਵਿਆਹੁਣ ਵਾਲਾ ਵਾ।
ਅੱਛਾ।
ਇੱਕ ਕੁੜੀ ਆ, ਉਹ ਜਿਹੜੀ ਜੋਤੀ ਆ, ਉਹਦਾ ਘਰ ਵਾਲਾ ਬਾਹਰ ਰਹਿੰਦਾ ਵਾ ਤੇ ਦੂਜੀ ਜਿਹੜੀ ਆ ਉਹਦਾ ਘਰ ਵਾਲਾ ਇੱਥੇ ਰਹਿੰਦਾ ਵਾ।
ਠੀਕ ਆ।
ਉਹ ਮੈਨੂੰ ਚੰਗਾ ਨਹੀਂ ਚਾਹੁੰਦੀਆਂ। ਉਹਨਾਂ ਦਾ ਮਨ ਵਾ ਵੀ ਸਾਡੇ ਕੋਲ ਰਵੇ, ਸਾਡੇ ਕੋਲ ਰੋਟੀ ਖਾਵੇ ਤੇ ਵਿਆਹ ਨਾ ਇਹ ਕਰਾਵੇ ਤੇ ਜ਼ਮੀਨ ਜਿੰਨੀ ਅਸੀਂ ਆਪ ਸਾਂਭ ਲਾਂਗੇ।
ਅੱਛਾ।
ਉਹ ਜਿਹੜੇ ਬੱਚੇ ਸੀ ਇਹਨਾਂ ਦੇ, ਗੁਲਜ਼ਾਰੀ ਦੇ ਨਿਆਣੇ ਸੀ, ਆ ਜਿਹੜੇ ਮੁੰਡੇ ਜਵਾਨ ਹੋਏ, ਇਹ ਛੋਟੇ ਸੀ।
ਅੱਛਾ।
ਫਿਰ ਮੈਨੂੰ ਤਰਸ ਆਇਆ, ਮੈਂ ਕਿਹਾ ਨਿੱਕੇ ਨਿੱਕੇ ਨਿਆਣੇ ਰੁੱਲ ਜਾਣੇ ਆ। ਉਹਦੀ ਜਗ੍ਹਾ ਤੇ ਮੈਂ ਕਤਲ ਆਪਣੇ ਸਿਰ ਲਿਆ।
ਅੱਛਾ।
ਮੈਂ ਫਿਰ 25 ਸਾਲ ਦੀ ਮੇਰੀ ਉਹਦੀ ਉਮਰ ਸੀ ਉਦੋਂ ਮੇਰੀ, ਤੇ 20 ਸਾਲ ਮੈਂ ਉੱਥੇ ਕੱਟ ਕੇ ਆਇਆ। 45 ਸਾਲ ਹੋ ਗਏ ਤੇ ਹੁਣ ਮੇਰੇ 50 ਸਾਲ ਦੀ ਉਮਰ ਹੋਣ ਡਈ ਹੈ ਤੇ ਮੈਨੂੰ ਕਿਹਨੇ ਕੁੜੀ ਦੇਣੀ ਉਹ?
ਠੀਕ ਆ ਸਰਦਾਰ ਜੀ।
ਕੋਈ ਵਿਆਹ ਕਰਦਾ ਏਦਾਂ?
ਜੇਲ੍ਹ ਵਿੱਚ ਥੋੜਾ ਕੁੜੀ ਦੇ ਦੇਣੀ ਕਿਸੇ ਨੇ ਤੁਹਾਨੂੰ।
ਹਾਂ, ਗੱਲਾਂ ਹੀ।
ਪਰ ਮੇਰੀ ਸੁਣੋ ਗੱਲ, ਤੇ ਤੁਸੀਂ ਉਹਨੂੰ ਗੁਲਜ਼ਾਰੀ ਨੂੰ ਜਾਣ ਦਿੰਦੇ ਜੇਲ੍ਹ ਵਿੱਚ, ਤੁਸੀਂ ਕਿਉਂ ਗਏ?
ਉਦੋਂ ਅਸੀਂ ਭਰਾ ਬੜੇ ਇਕੱਠੇ ਸੀ, ਪਿਆਰ ਬੜਾ ਸੀ ਸਾਡਾ। ਤੇ ਮੈਂ ਤਾਂ ਕਰਕੇ ਮੈਨੂੰ ਆਪਣੇ ਸਿਰ ਕਤਲ ਲੈਣਾ ਪੈ ਗਿਆ।
ਇਹ ਫਿਰ ਤੇ ਇਹ ਸਰਦਾਰ ਜੀ, ਜਿਹੜੀ ਜ਼ਮੀਨ ਸੀ, ਇਹ ਕਬਜ਼ਾ ਕਿਹਦਾ ਕਿਹਦਾ ਸੀਗਾ?
ਉਹ ਇਹ ਤੈਨੂੰ ਮੈਂ ਕੀ ਦੱਸਾਂ, ਇਹ ਨਿਹਾਲਾ ਨਿਹਾਲਾ ਸੀ ਦੂਜੇ ਪਿੰਡ ਦਾ।
ਨਿਹਾਲਾ, ਨਿਹਾਲਾ, ਨਿਹਾਲਾ।
ਇੱਕ ਤੇ ਮੀਂਹ ਨਹੀਂ ਹਟਣ ਡਿਆ ਤੇ ਭਾਬੀ ਨੇ ਮੈਨੂੰ ਇੱਧਰ ਘੱਲਤਾ, ਕਹਿੰਦੀ ਚਲ ਗਈ ਆ, ਪਰ ਮੈਨੂੰ ਨਹੀਂ ਯਕੀਨ ਆਉਣ ਡਿਆ ਕਿ ਚਲ ਗਈ ਹੋਊਗੀ। ਚਾਚੇ ਨੇ ਪੱਕੀ ਲੈ ਦਿੱਤੀ ਆ।
ਉਹ ਖਲੋ ਜਾ, ਖਲੋ ਜਾ, ਨਿਹਾਲੇ ਦੀ ਗੱਲ ਸੁਣ ਜਾ। ਨਿਹਾਲੇ ਦਾ ਵੀ ਟੱਬਰ ਸਾਰਾ ਉੱਜੜ ਪੁੱਜੜ ਗਿਆ ਸੀ। ਮੈਂ ਮੁੜ ਕੇ ਗਿਆ ਸੀ ਜਦੋਂ ਜੇਲ੍ਹ ਚੋਂ ਆਇਆ ਤੇ ਉੱਥੋਂ ਨਹੀਂ ਮੈਨੂੰ ਕੁਛ ਵੀ ਲੱਭਾ ਮੁੜ ਕੇ। ਉਹ ਚਾਹ ਹੀ ਪੀ ਜਾ।
ਚਾਚੀ ਭੂਆ, ਚਾਚੀ ਭੂਆ।
ਆ ਜਾ ਮੰਨੇ, ਆ ਜਾ।
ਕਿੱਥੇ ਘੱਲਤੀ ਸਾਡੀ ਚਾਚੀ?
ਓਏ ਆ ਜਾ।
ਚਾਚਾ, ਤੂੰ ਵੀ ਮੰਗਲ ਲਾਤੀ ਲਿਆ ਕੇ।
ਉਹ ਗੱਲ ਤੇ ਸੁਣ।
ਲੈ ਗੱਲ।
ਉਰਾਂ ਆ, ਗੱਲ ਸੁਣ ਮੇਰੀ।
ਗੱਲ ਕਾਹਦੀ ਸੁਣਨੀ ਆ?
ਓਏ ਆ ਜਾ ਬਹਿ, ਤੈਨੂੰ ਮੈਂ
ਲਾਰੇ ਲਾ ਕੇ ਮੈਨੂੰ ਆਪ ਤੂੰ ਪਹਿਲਾਂ ਵਿਆਹ ਕਰਾ ਕੇ ਬਹਿ ਗਿਆ ਵਾ।
ਉਹ ਕਿਹੜਾ ਵਿਆਹ, ਉਹ ਕਿਹੜੇ ਗੱਲਾਂ, ਉਹ ਕਿਹੜੀਆਂ ਗੱਲਾਂ?
ਉਹ ਰੋਜ਼ ਤੇਰੇ ਲਾਗੇ ਬੈਠੀ ਹੁੰਦੀ ਪੱਟ ਨਾਲ ਪੱਟ ਜੋੜ ਕੇ।
ਉਹ ਜਾ ਓਏ ਰਮਾਨ ਨਾਲ ਬਹਿ ਜਾ ਗੁਰੂਆ, ਉਹ ਤੇ ਗੱਲ ਹੀ ਇੱਕ ਪੁੱਛਣ ਲੱਗ ਪਈ ਤੇ ਮੈਂ ਗੱਲ ਉਹਨੂੰ ਦੱਸਣ ਲੱਗ ਪਿਆ। ਉਹ ਮੈਨੂੰ ਪੁੱਛਦੀ ਵੀ ਤੂੰ ਵਿਆਹ ਕਿਉਂ ਨਹੀਂ ਸਰਦਾਰਾ
ਐਡੀ ਲੰਮੀ ਗੱਲ ਜਿਹੜੀ ਤੇਰੀ ਹਫ਼ਤਾ ਚੱਲਣ ਡਈ ਆ, ਰੋਜ਼ ਆਉਣਾ, ਰੋਜ਼ ਤੇਰੇ ਲਾਗੇ ਬੈਠੀ ਹੁੰਦੀ ਆ।
ਓਏ ਉਹ ਤੇ ਕਦੀ ਮਿੱਟੀ ਲਾਉਣ ਆ ਗਈ ਤੇ ਕਦੀ ਬਾਲਟਾ ਵਟਾਉਣ ਆ ਗਈ, ਕਦੀ ਕੋਹ ਆ ਗਈ, ਤੇ ਹੁਣ ਉਹਨਾਂ ਦਾ ਤੇ ਕੰਮ ਵਾ ਲੈ ਵੀ ਮੰਗਣਾ, ਫੇਰੀ ਲਾਉਣੀ, ਹਰ ਇੱਕ ਦੇ ਘਰ ਜਾਣਾ।
ਆ ਤਾਂ ਇੱਥੇ ਤੂੰ ਮੇਲਾ ਲਾਇਆ, ਬਾਬੇ ਦਾ ਵਿਆਹ ਵਾ?
ਮੈਂ ਮੇਲਾ ਨਹੀਂ ਲਾਇਆ। ਆ ਉਦਣ ਤੇਰੀਆਂ ਭਰਜਾਈਆਂ ਆ ਗਈਆਂ ਚੁੱਲ੍ਹੇ ਨੂੰ ਲੈਣ, ਅਖੇ ਤੂੰ ਲੈ ਆ ਚੁੱਕ ਕੇ। ਮੈਂ ਕਿਹਾ ਮੰਨੇ ਨੂੰ ਪੁੱਛ ਲਓ ਭਾਵੇਂ, ਮੰਨੇ ਨੇ ਦਿੱਤਾ ਸੀ। ਲਾ ਲੂ ਕੇ ਉਹ ਮਿੱਟੀ ਇਹਨੇ ਹੀ ਲਾਈ ਆ ਜਿਹੜੀ ਗਈ ਆ ਨੈਣੀ ਦੀ ਭੂਆ।
ਮੇਰੇ ਦੁਆਲੇ ਕਰਦੇ ਉਹਨਾਂ ਨੂੰ।
ਤੇ ਇਹ ਮੁੜ ਕੇ ਆਂਦੀਆਂ ਸੀ ਖਾਣਾ, ਮੈਂ ਮਾਰਿਆ ਚੁੱਕ ਕੇ, ਮੈਂ ਕਿਹਾ ਲੈ ਜਾਓ, ਤੇ ਸੜੀਆਂ ਬੜੀਆਂ ਫੇਰ ਇੱਥੇ ਸੁੱਟ ਗਈਆਂ। ਮੈਂ ਕਿਹਾ ਮੰਮੀ ਨਹੀਂ ਅੱਗ ਬਾਲਣੀ ਇਹ ਚ।
ਚਾਚਾ ਰਾਦਾ ਬਾਬੇ ਦਾ ਵਿਆਹ ਤੇ ਤੂੰ ਵੀ ਨਾਲ ਹੀ ਕਰ ਲੈ ਬਾਬੇ ਦੇ ਵਿਆਹ ਨਾਲ ਹੀ।
ਆ ਯਾਰ, ਉਹਨੇ ਚਾਹ ਵੀ ਨਹੀਂ ਉਹ ਪੀ ਕੇ ਗਈ। ਮੈਂ ਕਿਹਾ ਚੱਲ ਚਾਹ ਦੇ ਦਿੰਦੇ, ਵਿਚਾਰੀ ਤੁਰੀ ਫਿਰਨ ਡਈ ਆ, ਮੰਗਦੀ ਫਿਰਦੀ ਆ।
ਚਾਚਾ ਲਿਆਂਦੀ ਤੂੰ ਪੱਕੀ ਆ, ਹੁਣ ਤੂੰ ਐਵੇਂ ਬਹਾਨੇ ਮਾਰੀ ਜਾਂਦਾ। ਉਹ ਕੱਲ ਵੀ ਬੈਠੀ, ਅੱਜ ਵੀ ਬੈਠੀ। ਜਦੋਂ ਮੈਂ ਆਉਣਾ ਉਦੋਂ ਨੂੰ ਪਰੇ ਭਜਾ, ਨਹਿਰ ਵੱਲ ਨੂੰ ਭਜਾ ਜਾਂਦਾ।
ਉਹ ਗੱਲ ਹੀ ਸੁਣ ਕੇ ਪਤਾ ਨਹੀਂ ਉਹਦੇ ਮਨ ਨੂੰ ਕੀ ਠੇਸ ਪਹੁੰਚੀ ਆ, ਉਹ ਗੱਲ ਸੁਣ ਕੇ ਹੀ ਭੱਜ ਗਈ ਆ।
ਗੱਲ ਤੂੰ ਐਡਾ ਤੂੰ ਗਿਆਨੀ ਪਿੰਦਰਪਾਲ ਕੇ ਤੇਰੀ ਕਥਾ ਸੁਣਦੀ ਰੋਜ਼ ਆ ਕੇ।
ਓਏ ਉਹ ਨਹੀਂ ਗੀ ਗੱਲ ਹੈਗੀ ਪਿੰਦਰਪਾਲ ਦੀ, ਤੇ ਅਸੀਂ ਪੈਰ ਦੀ ਜੁੱਤੀ ਵਰਗੇ ਵੀ ਨਹੀਂ ਗੇ। ਉਹ ਨਹੀਂ ਗੀ ਗੱਲਾਂ ਹੈਗੀਆਂ। ਗੱਲ ਤੇ ਤੇਰੇ ਨਾਲ ਉਹ ਵਿਹਾਰੀ ਕਰਨ ਡਿਆ ਮੈਂ ਵੀ ਉਹਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਊਗੀ ਵੀ ਇਸ ਬੰਦੇ ਦਾ ਵਿਆਹ ਕਿਉਂ ਨਹੀਂ ਆਵੇ, ਘਰ ਵੀ ਬਣਾਉਣ ਡਿਆ ਵਾ, ਸਭ ਕੁਝ ਕਰਨ ਡਿਆ ਤੇ ਵਿਆਹ ਕਿਉਂ ਨਹੀਂ ਹੋਇਆ? ਉਹਦੇ ਮਨ 'ਚ ਇਹ ਗੱਲ ਹੋਊਗੀ।
ਆ ਗੱਲ ਵਾ, ਲਾਰੇ ਲਾ ਕੇ ਮੈਨੂੰ ਤੇ ਹੁਣ ਬੁੱਢੇ ਬਾਰੇ ਵਿਆਹ ਕਰਾਉਂਦਾ ਫਿਰਦਾ, ਨਾ ਬੇਇੱਜ਼ਤੀ ਕਰਾਉਂਦਾ ਰਹਿੰਦਾ ਮੇਰੀ ਵੀ।
ਉਹ ਤੈਨੂੰ ਮੈਂ ਦਿਆਂ ਤੇ ਹੈਗਾ, ਸਹੀ ਹੈ, ਸਹੀ ਹੀ ਆ। ਹੁਣ ਤੂੰ ਤੇ ਉਧਰ ਭਰਜਾਈਆਂ ਦੇ ਵੱਲ ਵਾ।
ਤੂੰ ਤੇ ਉਹਦੀ ਭਤੀਜੀ ਵੀ।
ਭਰਜਾਈ ਤੇਰੀ ਇੱਕ ਆਂਦੀ ਆ ਮੈਂ ਕਰਾਉਣਾ ਸਾਕ ਤੇ ਦੂਜੀ ਆਂਦੀ ਆ ਮੈਂ ਕਰਾਉਣਾ ਵਾ, ਤੇ ਕਰਾਉਣ ਤੈਨੂੰ ਕੋਈ ਵੀ ਨਹੀਂ ਡਈ ਉਹ।
ਤੇ ਤੂੰ ਵੀ ਕਹਿੰਦਾ ਮੈਂ ਕਰਾਉਣਾ ਵਾ, ਤੇ ਕਰਾਉਣਾ ਕਿਹਨੇ ਮੈਨੂੰ?
ਮੈਂ ਤੇ ਹੁਣ ਜ਼ੋਰ ਲਾਉਣ ਡਿਆ ਵਾਂ, ਕੋਈ ਨਾ ਕੋਈ ਗੱਲ ਹੁਣ ਏਦਾਂ ਤੈਨੂੰ ਪਤਾ ਵੀ ਤੱਤ ਫੜਾ ਤੇ ਗੱਲ ਨਹੀਂ ਕਿਸੇ ਨੂੰ ਮੂੰਹੋਂ ਕੱਢ ਦਈਦੀ। ਕੋਈ ਨਾ ਕੋਈ ਗੱਲ ਕਰਕੇ ਉਹਨੂੰ ਵਲਾਂ ਵਿੱਚ ਲੈ ਆਈ ਕੇ ਤੇ ਫੇਰ ਗੱਲ ਕਰੀਦੀ ਆ। ਤੂੰ ਤੇ ਹੁਣ ਕਾਹਲਾ ਪੈ ਗਿਆ ਵਾ।
ਆਹੋ।
ਉਹ ਕੀ ਆਂਦੀਆਂ ਹੁਣ ਭਰਜਾਈਆਂ ਤੇਰੀਆਂ?
ਉਹ ਇੱਕ ਗਈ ਆ, ਕਹਿੰਦੀ ਵੇਖਣ ਵੂਖਣ ਕੁੜੀ, ਪਤਾ ਨੀ ਕਿੱਥੇ ਗਈ ਉਹ। ਇੱਕ ਲਾਰੇ ਲਾਈ ਜਾਂਦੀ।
ਜਿਨ੍ਹਾਂ ਦਾ ਕਰਕੇ ਅਸੀਂ ਭੂਆ ਭਤੀਜੀ ਖੋਜ ਖੁਰਾ ਲੱਭਦੀਆਂ ਫਿਰਦੀਆਂ ਸੀ, ਉਹਨਾਂ ਘਰਾਂ 'ਚ ਹੀ ਬਹਿ ਕੇ ਅਸੀਂ ਚਾਹ ਪੀਂਦੀਆਂ ਰਹੀਆਂ। ਇਹੋ ਹੀ ਤੇ ਕਾਤਲ ਵਾ। ਕਿਉਂ ਚਾਹ ਪੀਤੀ ਆਪਾਂ ਇੱਥੇ ਬਹਿ ਬਹਿ ਕੇ? ਨਹੀਂ ਪਤਾ, ਪਰ ਏਦਾਂ ਨਹੀਂ ਕਰਨਾ ਆਪਾਂ। ਇਹ ਨਹੀਂ ਹੋ ਸਕਦਾ।
ਉਹ ਮੰਨਿਆ ਓਏ, ਉਹਨੇ ਵੀ ਤੈਨੂੰ ਕੋਈ ਰਿਸ਼ਤਾ ਰਾਸਤਾ ਨਹੀਂ ਕਰਾਉਣਾ। ਉਹ ਤੇ ਆਪਣੇ ਕੇ ਰਿਸ਼ਤੇਦਾਰਾਂ ਨੂੰ ਮਿਲਣ ਗਈ ਹੋਣੀ ਆ ਤੇ ਤੈਨੂੰ ਕਹਿ ਤਾ ਵੀ ਮੈਂ ਕੁੜੀ ਵੇਖਣ ਚੱਲੀ ਆ। ਤੈਨੂੰ ਵੀ ਲਾਰਿਆਂ 'ਚ ਹੀ ਰੱਖਣਾ ਵਾ।
ਚਾਚਾ, ਮੇਰੇ ਨਾਲ ਸਾਰੇ ਲਾਰੇ ਲਾਉਂਦੇ ਆ ਤੇ ਮੈਂ ਯਕੀਨ ਕਰਕੇ ਬਹਿ ਜਾਂਦਾ ਵਾਂ। ਪਤਾ ਨਹੀਂ ਮੇਰੇ ਨਾਲ ਕੀ ਕਾਹਦੀ ਦੁਸ਼ਮਣੀ ਇਹਨਾਂ ਲਈ।
ਉਹ ਤੂੰ ਵੀ ਮੇਰੇ ਵਰਗਾ ਭੋਲੇ ਦਾ ਭੋਲਾ ਹੀ ਰਹਿ ਗਿਆ।
ਨਾ ਪਹਿਲਾਂ ਮੈਨੂੰ ਪੜਾਇਆ ਪਹਿਲਾਂ ਇਹਨਾਂ।
ਇਹਨਾਂ ਨੇ ਪਹਿਲੋਂ ਕਿੱਥੋਂ ਪੜਾਉਣਾ ਸੀ?
ਚਾਚਾ, ਉਹ ਚੱਲ ਲੱਗੀ ਆ ਭੂਆ।
ਤੇ ਜਾਣਦੇ ਕੋਈ ਨਹੀਂ, ਹੁਣ ਉਹਨੇ ਅਗਲੇ ਘਰ ਵੀ ਜਾਣਾ ਵਾ ਕਿ ਉਹਨੇ ਸਾਡੇ ਇੱਥੇ ਸਾਡੇ ਘਰ ਹੀ ਬੈਠੀ ਰਹਿਣਾ?
ਉਹ ਤੂੰ ਬਹਿ, ਮੈਂ ਉਹਦੇ ਮਗਰ ਮਗਰ ਚੱਲਿਆ ਵਾਂ ਤੇ ਉਹਦੀ ਭਤੀਜੀ ਦਾ ਪਤਾ ਕਰਾਂ ਕਿੱਥੇ ਆ।
ਉਹ ਨਾ ਓਏ ਗੁਰੂਆ, ਉਹ ਕੋਈ ਪੰਗਾ ਨਾ ਪਾ ਕੇ ਬਹਿ ਜੀ।
ਆ ਪੰਗਾ ਤੇਰੇ ਨਾਲ ਨਹੀਂ ਪੰਗਾ ਪੈਂਦਾ, ਮੇਰੇ ਲਈ ਪੰਗਾ ਪੈਂਦਾ ਵਾ।
ਉਹ ਤੈਨੂੰ ਗੱਲ ਕਰਦਾ ਨਹੀਂ, ਉਹ ਪਤਾ ਧਿਆਨ ਨਾਲ ਗੱਲ ਕਰੀ ਦੀ ਹੁੰਦੀ ਹੈ।
ਮੈਂ ਅੱਜ
ਮੁੜ ਕੇ ਇਹ ਨਾ ਹੋਵੇ ਕੋਈ ਗੱਲ ਮੁੜ ਕੇ ਤੇਰੇ ਕੋਲ ਮੂੰਹੋਂ ਨਿਕਲ ਜੇ, ਮੁੜ ਕੇ ਵਲ ਨਾ ਪਾਉਣਾ ਆਵੇ ਤੈਨੂੰ ਗੱਲ ਦਾ।
ਆ ਮੈਂ ਗੁੰਗਾ ਵਾਂ ਨਾ, ਮੈਂ ਪਤਾ ਕਰਕੇ ਆਉਣਾ ਅੱਜ ਤੇ ਨਾਲੇ ਉਹਦੀ ਭਤੀਜੀ ਨੂੰ ਪੁੱਛ ਲੈਣਾ ਕਿ ਮੇਰੇ ਨਾਲ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ। ਇਹਨਾਂ ਨੇ ਮੈਨੂੰ ਲਾਰੇ ਲਾਉਣੇ ਆ, ਤੂੰ ਵੀ ਲਾਉਣਾ ਲਾਰਾ ਹੀ।
ਓਏ ਕਬੀਲੇ ਵਾਲੇ ਕੁੱਟਦੇ ਬੜਾ ਹੁੰਦਾ ਈ ਉਹ।
ਕੋਈ ਗੱਲ ਨਹੀਂ।
ਉਹ ਭਰਾਵਾ ਧਿਆਨ ਨਾਲ। ਲੈ, ਇਹਦਾ ਵੀ ਦਿਮਾਗ ਖਰਾਬ ਹੋ ਗਿਆ ਈ ਓ। ਭਰਜਾਈਆਂ ਨੇ ਵਾਕਿਆ ਨਹੀਂ ਲੈ ਵੀ ਇਹਨੂੰ ਕਿੱਥੇ ਕਰਾਉਣਾ ਇਹਨੂੰ, ਉਹਨਾਂ ਨੇ ਇਹਨੂੰ ਪੱਠਿਆਂ ਜੋਗਾ ਹੀ ਰੱਖਣਾ ਵਾ ਵੀ ਪੱਠੇ ਹੀ ਪਾਈ ਜਾ ਸਾਡੇ ਤੇ ਪੈਲੀ ਦੇ ਇੱਤੇ ਵੀ ਕਬਜ਼ਾ ਕਰਨ ਨੂੰ ਫਿਰਦੀਆਂ। ਵੇਖੋ ਓਏ, ਕੀ ਨੇਰ ਪਿਆ ਸਾਈਂ ਦਾ ਓਏ, ਆਹਾ ਹਾ ਹਾ।
ਭੂਆ ਚਾਚੀ, ਭੂਆ ਚਾਚੀ।
ਭੂਆ ਚਾਚੀ ਕੀ ਹੁੰਦਾ ਵਾ?
ਸਾਰਾ ਹੀ ਫੁੱਲ ਨਾ ਖਰਾਬ ਹੋ ਗਿਆ ਮੀਂਹ ਪੈ ਪੈ ਕੇ ਅੰਤਰ। ਹਾਏ, ਇਹ ਨਖੱਤਾ ਵੇਖ ਉਹਦੇ ਲੱਗ, ਇਹ ਉਹ ਨਹੀਂ ਹੈ ਕੱਲ ਵਾਲੀ। ਹਾਏ ਰੱਬਾ ਮੇਰਿਆ, ਵੇਖ ਕਿੱਦਾਂ ਨਖੱਤਾ ਉਹਦੇ ਨਾਲ ਜਾ ਕੇ ਤੇ ਗੱਲਾਂ ਮਾਰਨ ਡਿਆ ਈ।